ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਹੈਗਾ ਸੰਗਰਾਂਦ ਦਾ ਦਿਹਾੜਾ ਤੇ ਜਿਹੜਾ ਵੀ ਭੈਣ ਭਰਾ ਮੇਰੀ ਵੀਡੀਓ ਦੇਖ ਰਿਹਾ, ਬਾਬਾ ਜੀ ਉਹਨੂੰ ਤੰਦਰੁਸਤੀ ਬਖਸ਼ਣ ਤੇ ਉਹਦੀਆਂ ਲੰਮੀਆਂ ਉਮਰਾਂ ਕਰਨ, ਉਹਨਾਂ ਦੇ ਘਰ ਦੀਆਂ ਸਾਰੇ ਦੁੱਖ ਦਲਿੱਦਰ ਦੂਰ ਕਰ ਦੇਣ। ਤੇ ਆਪਾਂ ਬਣਾ ਰਹੇ ਹਾਂ ਜੀ ਪ੍ਰਸ਼ਾਦ। ਆ ਦੇਖੋ ਗਾਇਸ ਵੀਰੇ, ਤੇ ਆਪਾਂ ਦੇਸੀ ਘਿਓ ਦਾ ਸੂਜੀ ਤੇ ਆਟਾ ਮਿਕਸ ਕਰਕੇ ਬਣਾ ਰਹੇ ਹਾਂ, ਸੂਜੀ ਤੇ ਆਟੇ ਦਾ। ਤੇ ਗਾਇਸ ਵੀਰੇ, ਪ੍ਰਸ਼ਾਦ ਬਣ ਰਿਹਾ ਵਾ ਤੇ ਸਾਰੇ ਭੈਣ ਭਰਾਵਾਂ ਨੂੰ ਮੁਬਾਰਕਾਂ ਸੰਗਰਾਂਦ ਦੇ ਦਿਹਾੜੇ ਦੀਆਂ ਅੱਜ। ਤੇ ਆਪਾਂ ਪ੍ਰਸ਼ਾਦ ਬਣਾ ਕੇ ਤੁਹਾਨੂੰ ਦਿਖਾਉਂਦੇ ਆ ਤੇ ਤੁਸੀਂ ਖਾ ਤਾਂ ਨਹੀਂ ਸਕਦੇ ਦੂਰੋਂ, ਪਰ ਆਪਾਂ ਬਾਬਾ ਜੀ ਮੂਹਰੇ ਤੁਹਾਡੇ ਲਈ ਸਾਰਿਆਂ ਲਈ ਅਰਦਾਸ ਕਰਦੇ ਹਾਂ। ਜੀ ਗਾਇਸ ਵੀਰੇ, ਆਪਣਾ ਪ੍ਰਸ਼ਾਦ ਤਿਆਰ ਆ, ਬਣ ਰਿਹਾ ਵਾ। ਇੱਧਰ ਖੰਡ ਉਬਲਣੀ ਧਰੀ ਆ। ਪ੍ਰਸ਼ਾਦ 'ਚ ਆਪਾਂ ਪਾਤਾ ਮਿੱਠਾ ਤੇ ਪਾਣੀ, ਪ੍ਰਸ਼ਾਦ ਬਣ ਕੇ ਹੋ ਗਿਆ ਤਿਆਰ। ਤੇ ਆਪਾਂ ਆਪਣੇ ਗਵਾਂਢੀਆਂ ਨੂੰ ਵੀ ਖਵਾਵਾਂਗੇ, ਜਿਨ੍ਹਾਂ ਦੇ ਦਾਲ ਮੰਗ ਕੇ ਲਿਆਉਂਦੇ ਹੁੰਦੇ ਆ। ਠੀਕ ਆ, ਤੇ ਲੋ ਜੀ, ਆ ਜਾਓ ਜੀ, ਖਾ ਲਓ ਜੀ ਕੜਾਹ ਪ੍ਰਸ਼ਾਦ। ਗਾਇਸ ਨੇ ਮੈਂ ਪਾਣੀ ਜ਼ਿਆਦਾ ਪਾਇਆ ਕਿਉਂਕਿ ਮੈਨੂੰ ਪਤਲਾ ਪ੍ਰਸ਼ਾਦ ਪਸੰਦ ਆ, ਪਤਲਾ ਪਤਲਾ ਜਿਵੇਂ ਬਣਾਉਂਦੇ ਆਪਾਂ। ਬਦਾਮ ਕੁੱਟ ਲਏ ਆਪਾਂ, ਬਦਾਮ ਪਾ ਦਿੰਦੇ ਉੱਤੇ। ਲੋ ਜੀ। ਤੇ ਹਾਂਜੀ ਗਾਇਸ, ਫਿਰ ਆਪਾਂ ਦੇਣ ਚੱਲੇ ਆਂ ਜੀ ਉਹਨਾਂ ਨੂੰ ਕੜਾਹ ਪ੍ਰਸ਼ਾਦ, ਠੀਕ ਆ। ਤੇ ਆਪਾਂ ਬਣਾ ਲਿਆ ਸੀ ਤੇ ਆਪਾਂ ਗਵਾਂਢੀਆਂ ਨੂੰ ਦੇਣ ਚੱਲੇ ਆਂ ਹੁਣ, ਠੀਕ ਆ। ਤੇ ਉਹਨਾਂ ਨੂੰ ਟੇਸਟ ਕਰਾਉਂਦੇ। ਰੋਟੀ ਨਾਲ ਕਿਹਨੂੰ ਕਿਹਨੂੰ ਪ੍ਰਸ਼ਾਦ ਵਧੀਆ ਲੱਗਦਾ, ਦੱਸਿਓ। ਗਰਮ।